ਤੋਂ ਜੀ ਠੀਕ ਆ, ਅੱਜ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਕਿ ਸਾਡੇ ਨੇਕ ਦਿਲ ਇਨਸਾਨ ਸਾਡੇ ਸਰਪੰਚ ਸਾਹਿਬ ਸ਼੍ਰੀ ਪਰਮਜੀਤ ਪੰਮੀ, ਜਿਹੜਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਆ, ਜੋ ਕਿ ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣ ਨਾਲ ਅਚਾਨਕ ਮੌਤ ਹੋਈ ਆ। ਪਰ ਹੁਣ ਜਦੋਂ ਅਸੀਂ ਕੱਲ੍ਹ ਦੀ ਵੀਡੀਓ ਦੇਖ ਰਹੇ ਆ, ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ, ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੇ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ। ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ, ਗੋਲੀ ਉਹ ਵੱਜਦੀ ਵੀ ਸਾਫ਼ ਦਿਖਾਈ ਦੇ ਰਹੀ ਆ, ਕੋਲ ਖੜੇ ਬੰਦੇ ਵੀ ਹੱਸ ਰਹੇ ਆ, ਕੋਲ ਚੱਕਣ ਦੀ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਸਾਰਾ ਕੁਝ ਮਿਲੀ ਭੁਗਤ ਨਾਲ ਹੋਇਆ ਗਿਆ ਹੈ ਜੀ। ਇਹ ਸਾਡੇ ਨਾਲ, ਸਾਡੇ ਪੂਰੇ ਪਿੰਡ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਸਾਨੂੰ ਗੁੰਮਰਾਹ ਕਰਕੇ ਕਿ ਅਸੀਂ ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ ਇਹ ਸਾਡੇ ਨਾਲ ਕਿੰਨਾ ਧੋਖਾ ਕੀਤਾ ਗਿਆ ਜੀ।
ਜਿਹੜਾ ਫਿਰ ਧਰਨਾ ਸ਼ੁਰੂ ਕੀਤਾ ਗਿਆ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਇਹੀ ਆ ਕਿ ਉਸ ਬੰਦੇ ਨੇ ਸਾਡੇ ਲਈ ਇੰਨਾ ਕੁਝ ਕੀਤਾ, ਘਰ ਪਰਤੀ ਸਾਡੇ ਲਈ ਇੰਨਾ ਕੁਝ ਕੀਤਾ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ। ਅਸੀਂ ਸਿਰਫ ਪ੍ਰਸ਼ਾਸਨ ਕੋਲੋਂ ਇੰਨੀ ਕੁ ਮੰਗ ਕਰਦੇ ਹਾਂ ਕਿ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿੰਨਾ ਕੁ ਸਾਤੋਂ ਹੋ ਸਕਦਾ ਅਸੀਂ ਉਹਦੇ ਲਈ ਕਰਾਂਗੇ। ਬਸ ਅਸੀਂ ਇਹੀ
ਤੁਹਾਨੂੰ ਕੀ ਲੱਗਦਾ, ਪਰਿਵਾਰ ਵਾਲਿਆਂ ਨੂੰ ਡਰਾਇਆ ਗਿਆ ਆ ਜਾਂ ਕੋਈ ਹੋਰ ਕਾਰਨ ਆ ਵੀ ਜਿਹੜਾ ਉਹ ਬੋਲ ਨਹੀਂ ਰਹੇ?
ਬਿਲਕੁਲ ਜੀ, ਹੋ ਸਕਦਾ ਕਿਉਂਕਿ ਪਰਿਵਾਰ ਨੂੰ ਡਰਾਇਆ ਵੀ ਜਾ ਸਕਦਾ ਜਾਂ ਹੋ ਸਕਦਾ ਉਹ ਮਜਬੂਰੀ ਨੂੰ ਕਿਸੇ ਨੇ ਨਹੀਂ ਅੱਗੇ ਆ ਰਹੇ, ਪਰ ਅਸੀਂ ਅੱਗੇ ਆ ਰਹੇ ਹਾਂ ਕਿਉਂਕਿ ਸਾਡੇ ਉਹ ਦਿਲਾਂ ਦੀ ਧੜਕਣ ਸੀਗੀ।
ਪੁਲਿਸ ਪ੍ਰਸ਼ਾਸਨ ਨੂੰ ਮਿਲੇ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਇਸੇ ਮਾਮਲੇ ਨੂੰ ਲੈ ਕੇ ਹਜੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮਿਲੇ, ਸਿਰਫ ਫੋਨ ਤੇ ਗੱਲ ਹੋਈ ਸੀ ਸਾਡੀ ਪੁਲਿਸ ਪ੍ਰਸ਼ਾਸਨ ਨਾਲ। ਉਹਨਾਂ ਨੇ ਕਿਹਾ ਸਾਨੂੰ ਜਿੰਨੀ ਤੱਕ ਲਿਖਤੀ ਸ਼ਿਕਾਇਤ ਨਹੀਂ ਆਉਂਦੀ, ਅਸੀਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰ ਸਕਦੇ।
ਜੇ ਕਿਸੇ ਵੀ ਤਰੀਕੇ ਨਾਲ ਆਪਸ ਦਾ ਇਹਨਾਂ ਦਾ ਕੋਈ ਪੈਚਅਪ ਜੇ ਹੋਇਆ, ਪਰ ਜਿਹੜੀ ਉਹ ਸ਼ਰੇਆਮ ਗੋਲੀਆਂ ਚੱਲ ਰਹੀਆਂ, ਸਰਕਾਰਾਂ ਤਾਂ ਕਹਿ ਰਹੀਆਂ ਵੀ ਜਿਹੜਾ ਇਹ ਕਲਚਰ ਬਿਲਕੁਲ ਗਲਤ ਹੈ ਤੇ ਮੌਕੇ ਤੇ ਇਮੀਡੀਏਟਲੀ ਪਰਚਾ ਦਰਜ ਹੋਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਇੱਕ ਥਰਡ ਪਰਸਨ ਆ ਕੇ ਸਾਡੇ ਪਿੰਡ ਵਿੱਚ ਸ਼ਰੇਆਮ ਪਿਸਟਲ ਕੱਢ ਕੇ ਫਾਇਰ ਕਰ ਗਿਆ ਆ। ਉਹ ਨਹੀਂ ਜਾਣੀਏ, ਚਲੋ ਅੱਜ ਸਰਪੰਚ ਸਾਹਿਬ ਨੂੰ ਨਹੀਂ ਵੀ ਲੱਗਦੀ, ਕਿਸੇ ਬੱਚੇ ਲੇਬਰ ਕਲਾਸ ਬੰਦੇ ਨੂੰ ਕੋਲ ਖੜੇ ਪੈਸੇ ਚੁਗ ਰਹੇ, ਉਹ ਬੱਚਿਆਂ ਨੂੰ ਲੱਗ ਜਾਂਦੀ, ਫੇਰ ਕੌਣ ਜ਼ਿੰਮੇਵਾਰ ਸੀ ਇਹਦਾ?
ਕਦੋਂ ਦੀ ਇਹ ਘਟਨਾ ਕਦੋਂ ਦੀ ਹੈ?
ਪ੍ਰਸ਼ਾਸਨ। ਇਹ ਭਾਜੀ 17 ਨਾਈਟ ਦੀ ਆ ਘਟਨਾ, 17 ਫਰਵਰੀ।
ਹੂੰ।
ਸੰਸਕਾਰ ਦੂਜੇ ਦਿਨ ਸੰਸਕਾਰ ਹੋ ਗਿਆ ਭਾਜੀ।
ਜਦੋਂ ਗੋਲੀ ਚੱਲੀ ਉਸ ਟਾਈਮ ਤੇ ਪੁਲਿਸ ਨੂੰ ਸੂਚਨਾ ਕਿਸੇ ਨੇ ਦਿੱਤੀ ਹੈ? ਪੁਲਿਸ ਮੌਕੇ ਤੇ ਪਹੁੰਚੀ ਜਾਂ ਨਹੀਂ ਕੁਝ?
ਨਹੀਂ, ਪੁਲਿਸ ਨੂੰ ਕਿਸੇ ਨੇ ਸੂਚਨਾ ਨਹੀਂ ਦਿੱਤਾ ਜੀ, ਕਿਉਂਕਿ ਗੁੰਮਰਾਹ ਕਰ ਦਿੱਤਾ ਜੀ।
ਇਹ ਕੋਈ ਪੈਲਸ ਜੀ ਘਰ ਸੀ ਪ੍ਰੋਗਰਾਮ?
ਨਹੀਂ, ਇਹ ਘਰੇ ਹੀ ਪ੍ਰੋਗਰਾਮ ਚੱਲ ਰਿਹਾ ਸੀ।
ਘਰੇ ਹੀ ਸੀਗਾ ਨਾ।
ਹਾਂਜੀ ਹਾਂਜੀ ਭਾਜੀ।
ਕੀ ਪ੍ਰੋਗਰਾਮ ਕੀ ਸੀਗਾ ਜਿੱਥੇ ਫਾਇਰ ਕਰਦੇ?
ਘਰੋਂ ਹੀ ਜਾਗੋ ਦਾ ਪ੍ਰੋਗਰਾਮ ਸੀ ਭਾਜੀ, ਨਾਈਟ ਜਾਗੋ ਦਾ ਪ੍ਰੋਗਰਾਮ ਸੀ, ਭੰਗੜਾ ਵਗੈਰਾ ਪੈ ਰਿਹਾ ਸੀ ਡੀਜੇ ਦੇ ਉੱਤੇ।
ਜਾਗੋ
ਕਿਉਂਕਿ ਮੇਨ ਜੇ ਦੇਖਿਆ ਜਾਵੇ ਆਪਾਂ, ਜੇ ਆਪਾਂ ਨੂੰ ਗਵਾਹਾਂ ਦੀ ਲੋੜ ਪੈਂਦੀ, ਉੱਥੇ ਮੇਨ ਮੋਰੇ ਸਟੂਡੀਓ ਵਾਲਾ ਪਹਿਲੀ ਗੱਲ ਤਾਂ ਫਿਲਮ ਬਣਾ ਰਿਹਾ।
ਇਹ ਸਾਰਾ ਮੈਟਰ ਲੁਕਾਉਣ ਦਾ ਮੈਟਰ ਕੀ ਮਾਮਲਾ ਕੀ ਲੱਗ?
ਇਹ ਲੁਕਾਉਣ ਦਾ ਮੈਟਰ ਇਹੀ ਹੈ ਜੀ, ਇੱਕ ਤਾਂ ਮਿਡਲ ਕਲਾਸ ਬੰਦਾ ਸੀਗਾ ਜੀ, ਠੀਕ ਹੈ ਜੀ, ਮਿਡਲ ਕਲਾਸ ਬੰਦਾ ਸੀ, ਉਹਨੂੰ ਹਰ ਇੱਕ ਨੂੰ ਮਿਡਲ ਕਲਾਸ ਦਬਾਉਣ ਦੀ ਕੋਸ਼ਿਸ਼ ਕਰਦੇ ਹੀ ਹੈ ਜੀ।
ਪਿੰਡ ਦਾ ਮੋਹਰੀ ਬੰਦਾ ਸੀ, ਦੱਸਿਆ ਜਾ ਰਿਹਾ ਸਮਾਜ ਸੇਵੀ ਸੀਗਾ, ਬਹੁਤ ਲੋਕਾਂ ਨਾਲ ਪ੍ਰੇਮ ਪਿਆਰ ਭਾਵਨਾ ਬਹੁਤ ਸੀ।
ਬਿਲਕੁਲ ਬਿਲਕੁਲ, ਬਹੁਤ ਸਮਾਜ
ਜਦੋਂ ਸੰਸਕਾਰ ਕੀਤਾ ਗਿਆ ਤੇ ਪਿੰਡ ਦੇ ਵਿੱਚ ਚਰਚਾ ਹੋਈ ਵੀ ਉਹਨੂੰ ਗੋਲੀ ਲੱਗੀ ਆ ਜਾਂ ਮਤਲਬ ਕੀ ਬਣਿਆ ਕੀ?
ਬਿਲਕੁਲ ਜੀ ਬਿਲਕੁਲ, ਪਿੰਡ ਵਿੱਚ ਅੰਦਰ ਖਾਤੇ ਸਾਰਿਆਂ ਦੇ ਚਰਚਾ ਸੀ, ਮੰਨਾਂ ਦੇ ਵਿੱਚ ਇਹ ਗੱਲ ਸੀਗੀ ਵੀ ਉਹਨਾਂ ਕੁਛ ਨਾ ਕੁਛ ਇਦਾਂ ਦਾ ਹੋਇਆ, ਪਰ ਕੋਈ ਮੋਹਰੇ ਨਹੀਂ ਆ ਕੇ ਬੋਲ ਰਿਹਾ ਸੀਗਾ, ਸਿਰਫ ਡਰ ਦੇ ਮਾਰੇ। ਜਦ ਉਹ ਪਰਿਵਾਰ ਨੂੰ ਡਰਾ ਸਕਦੇ ਤਾਂ ਇੱਥੇ ਕਿਸੇ ਨੂੰ ਵੀ ਡਰਾ ਸਕਦੇ ਆ।
ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਸ ਦਿਨ ਰਾਤ ਨੂੰ, ਉਹ ਹੁਣ ਮਤਲਬ ਇੱਥੇ ਸ਼ਰੇਆਮ ਘੁੰਮ ਰਹੇ ਆ ਜਾਂ ਇੱਥੇ ਫਰਾਰ ਹੋ ਚੁੱਕੇ ਨੇ?
ਨਹੀਂ ਜੀ, ਉਹ ਸ਼ਰੇਆਮ ਹੁਣ ਨਹੀਂ ਘੁੰਮ ਰਹੇ, ਉਹ ਇੱਥੇ ਦੇਖ ਉਸੇ ਰਾਤ ਨੂੰ ਗਾਇਬ ਕਰ ਦਿੱਤਾ ਗਿਆ ਸੀ ਜਿਹਨ ਗੋਲੀ ਚਲਾਈ ਆ ਬੰਦੇ ਨੇ।
ਕੀ ਨਾਮ ਕੀ ਉਹਨਾਂ ਦਾ, ਕਿੱਥੇ ਰਹਿਣ ਵਾਲੇ?
ਕੋ ਬੜੇ ਪਿੰਡ ਦਾ ਕਹਿ ਰਹੇ ਆ ਜੀ, ਜੇਈ ਬਿੱਟੂ ਜੇਈ ਦਾ ਮੁੰਡਾ
ਬਿਜਲੀ ਵਿਭਾਗ ਦੇ ਜੀ ਹਲਵੀ ਨੇ ਕਾਰਜਕਰਤਾ ਕਿ ਉਹ ਛੱਡ ਚੁੱਕੇ ਨੇ?
ਵੀ ਇਹਦਾ ਨਹੀਂ ਸਾਨੂੰ ਪਤਾ ਜੀ ਕੁਛ ਵੀ ਇਹਦੇ ਬਾਰੇ।
ਇਹ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਕਦੋਂ ਵਾਇਰਲ ਹੋਈ, ਤੁਹਾਨੂੰ ਕਦੋਂ ਪਤਾ ਲੱਗਾ?
ਇਹ ਸਾਨੂੰ ਕੱਲ ਨਾ ਫੇਸਬੁੱਕ ਤੇ ਸਾਡੀ ਪਿੰਡ ਦੀ ਆਈਡੀ ਬਣੀ ਹੋਈ ਆ, ਉਸ ਫੇਸਬੁੱਕ ਆਈਡੀ ਤੇ ਸਾਨੂੰ ਸ਼ਰੇਆਮ ਇੱਕ ਮੈਸੇਜ ਆਇਆ ਆ ਫੋਰਨ ਕੰਟਰੀ ਅਮਰੀਕਾ ਦੇ ਉੱਤੋਂ ਵੀ ਸਾਰੇ ਚੱਕ ਦੇ ਰਾਜ ਦੇ ਬੰਦੇ ਨਮਾਰਦੇ ਆ, ਵੀ ਇਹਨਾਂ ਦੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰੀ ਆ, ਸਰਪੰਚਣੀ ਨੇ ਪੈਸੇ ਖਾ ਲਏ ਆ, ਵੀ ਕੋਈ ਬੰਦਾ ਬੋਲ ਨਹੀਂ ਰਿਹਾ। ਜਦ ਅਸੀਂ ਉਸ ਮੈਸੇਜ ਨੂੰ ਪੜ੍ਹ ਕੇ ਉਸ ਬੰਦੇ ਨਾਲ ਵਾਰਤਾਲਾਪ ਕੀਤਾ ਤੇ ਉਹ ਬੰਦੇ ਨੇ ਕਿਹਾ ਵੀ ਆਪਾਂ ਕਿਸੇ ਦਾ ਵਿਆਹ ਨਹੀਂ ਖਰਾਬ ਕਰਨਾ। ਉਹਨਾਂ ਦੇ ਚੈਲੰਜ ਕੀਤਾ ਗਿਆ ਜੀ।
ਸਿੱਧੇ ਤੌਰ ਤੇ ਤੁਹਾਨੂੰ ਚੈਲੰਜ ਕੀਤਾ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
2-3 ਦਿਨ
ਇਹਦਾ ਬੇਟਾ ਵੀ ਮੌਕੇ ਤੇ ਮੌਜੂਦ ਸੀਗਾ, ਤੁਸੀਂ ਦੱਸਦੇ।
ਬੇਟਾ ਮੌਜੂਦ ਸੀ ਜੀ, ਬੇਟੇ ਨੂੰ ਪਤਾ ਆ, ਉਹ ਬੇਟੇ ਨੂੰ ਵੀ ਹੁਣ ਬੱਚੇ ਦੀ ਕੋਈ ਕਹਿੰਦੇ ਗਵਾਹੀ ਰੱਖ ਨਹੀਂ ਰਿਹਾ, ਬੱਚੇ ਨੂੰ ਵੀ ਡਰਾ ਲਿਆ ਗਿਆ ਆ।
ਕਿੰਨੇ ਕੁ ਉਮਰ ਦਾ?
ਬੱਚੇ ਨੇ ਸਾਰੇ ਸਕੂਲ ਦੇ ਵਿੱਚ ਇਹ ਚੀਜ਼।
ਭਾਜੀ 3-4 ਦਿਨ ਬੀਤ ਚੁੱਕੇ ਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
6 ਦਿਨ ਬੀਤ ਚੁੱਕੇ।
ਆਪਸ ਦੇ ਵਿੱਚ ਇਹਨਾਂ ਦਾ ਕਿਤੇ ਨਾ ਕਿਤੇ ਕਿਸੇ ਵੀ ਤਰੀਕੇ ਨਾਲ ਪੈਸਿਆਂ ਨਾਲ ਕਹੀਏ ਜਾਂ ਦਬ ਦਬਾ ਕਹੀਏ, ਪੈਚਅਪ ਹੋ ਚੁੱਕਾ। ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਅਗਲਾ ਸਟੈਪ ਪਿੰਡ ਵਾਲਿਆਂ ਦਾ ਕੀ ਹੋਏਗਾ?
ਅਗਲਾ ਸਟੈਪ ਸਾਡਾ ਜੀ, ਅਸੀਂ ਕਾਰਵਾਈ ਜ਼ਰੂਰ ਕਰਾਵਾਂਗੇ, ਸਾਡੀ ਜਿੱਥੇ ਤੇ ਬਾਹ ਲੱਗੀ ਅਸੀਂ ਜ਼ਰੂਰ ਲਾਵਾਂਗੇ ਜੀ।
ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਆ ਜੀ, ਇੱਕ 7ਵੀਂ ਕਲਾਸ 'ਚ ਪੜ੍ਹਦਾ, ਇੱਕ 9ਵੀਂ ਕਲਾਸ 'ਚ ਪੜ੍ਹਦਾ ਜੀ।
ਕਿੰਨੇ ਕਿੰਨੇ ਉਮਰ ਦੇ ਆ?
ਬਸ ਆਪਣਾ ਨਾਮ ਦੱਸਿਓ ਕੀ ਹੈ ਜੀ?
ਮੇਰਾ ਨਾਮ ਨੀਰੂ ਕੌਰ ਹੈ।
ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਮੌਤ ਹੋਈ ਹੈ, ਤੁਹਾਡੇ ਪਤੀ ਹੈ ਜੀ, ਕੀ ਨਾਮ ਉਹਨਾਂ ਦਾ?
ਹਾਂਜੀ, ਪਰਮਜੀਤ ਸਿੰਘ ਆ।
ਹਾਂ, ਕੀ ਮਾਮਲਾ ਕੀ ਹੈ ਜੀ ਸਾਰਾ ਇਹ?
ਕੁਛ ਨਹੀਂ, ਉਹ ਵਿਆਹ 'ਤੇ ਗਏ ਸੀਗੇ, ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ, ਇੱਕਦਮ ਡਿੱਗਦੇ ਆ ਅਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ, ਜਿੱਦਾਂ ਪਹਿਲੋਂ ਵੀ ਥੋੜ੍ਹੀ ਪ੍ਰੋਬਲਮ ਸੀਗੀ ਅਤੇ ਡਿੱਗਦੇ ਸਾਰ ਹੀ ਉਹਨਾਂ ਦੀ ਮੌਤ ਹੋ ਗਈ ਆ। ਹਾਂਜੀ, ਬਾਕੀ ਮੈਨੂੰ ਵੀਡੀਓ ਬਾਰੇ ਕੁਛ ਨਹੀਂ ਪਤਾ।
ਜਿਹੜਾ ਪ੍ਰੋਗਰਾਮ ਦੇ ਸਮੇਂ ਜਿਹੜਾ ਉਹ 2-3 ਫਾਇਰ ਹੋਏ ਆ ਉੱਥੇ, ਤੁਹਾਡੇ ਪਿੰਡ ਦਾ ਜਿਹੜਾ ਦੂਸਰਾ ਪਾਸਾ ਐਸਸੀ ਭਾਈਚਾਰਾ ਆ, ਉਹਨਾਂ ਨੇ ਅੱਜ ਧਰਨਾ ਵੀ ਲਗਾਇਆ, ਰੋਸ ਮਾਰਚ ਵੀ ਕਹਿੰਦੇ ਅਸੀਂ ਕੱਢਣਾ, ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਵੀ ਜਿਹੜੇ ਬੰਦੇ ਨੇ ਗੋਲੀ ਚਲਾਈ, ਜਿਹੜਾ ਪਹਿਲਾ ਫਾਇਰ ਹੋਇਆ ਉਹ ਤੁਹਾਡੇ ਹਸਬੰਡ ਤੇ ਲੱਗਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਹਾਂਜੀ, ਮੈਨੂੰ ਫਾਇਰ ਦੀ ਕੋਈ ਆਵਾਜ਼ ਨਹੀਂ ਆਈ, ਬਸ ਮੈਂ ਡਿੱਗਦੇ ਹੀ ਦੇਖੇ ਆ।
ਤੇ ਬੋਡੀ ਵੀ ਚੈੱਕ ਕੀਤੀ ਜਾਵੇ।
ਤੁਹਾਡੇ ਹੀ ਪਿੰਡ ਦੇ ਜਿਹੜੇ ਬੰਦੇ ਨੇ ਬਾਹਰਲੇ ਮੁਲਕਾਂ 'ਚ ਬੈਠੇ ਨੇ, ਉਹ ਵੀਡੀਓ ਵਾਇਰਲ ਕਰ ਕਰਕੇ ਵਾਰ-ਵਾਰ ਇਨਸਾਫ ਮੰਗਣ ਦੀ ਗੱਲ ਕਰ ਰਹੇ।
ਮੈਨੂੰ ਭਾਜੀ ਇਸ ਬਾਰੇ ਕੁਛ ਨਹੀਂ ਪਤਾ ਭਾਜੀ।
ਮਤਲਬ ਜਦੋਂ ਇੱਥੇ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਵੀ ਹਾਰਟ ਅਟੈਕ ਹੋਇਆ, ਤੇ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਗਾਂਧੀ ਹੋਸਪਿਟਲ, ਉਹਨਾਂ ਨੇ ਵੀ ਇਹ ਕਿਹਾ ਅਟੈਕ ਹੀ ਹੋਇਆ ਉਹਨਾਂ ਨੂੰ, ਸਾਇਲੈਂਟ।
ਪਹਿਲਾਂ ਉਹ ਇੱਕ ਵੀਡੀਓ ਆ ਰਹੀ ਹੈ, ਉਹਦੇ ਵਿੱਚ ਭੰਗੜਾ ਪਾਉਂਦੇ ਪਏ ਆ, ਚੰਗੇ ਭਲੇ ਦਿਖਦੇ ਪਏ, ਕੋਈ ਲੱਗਦੀ ਨਹੀਂ ਕੋਈ ਪ੍ਰੋਬਲਮ ਹੈ ਭੰਗੜਾ ਪਾਉਂਦਿਆਂ ਦੀ, ਕੋਈ ਇੱਦਾਂ ਦੀ ਪ੍ਰੋਬਲਮ ਦਿਖਦੀ ਨਹੀਂ ਕੋਈ।
ਹਾਂਜੀ। ਹਮ।
ਤੁਸੀਂ ਵੀਡੀਓ ਦੇਖੀ ਹੈ ਜਿਹੜੇ ਫਾਇਰ ਹੁੰਦੇ ਤੇ ਵੀਡੀਓ?
ਹਾਂਜੀ, ਮੈਂ ਕੱਲ੍ਹ ਦੇਖੀ ਹੈ ਸ਼ਾਮੀ 5 ਕੁ ਵਜੇ। ਹਾਂਜੀ।
ਉਹਦੇ ਵਿੱਚ ਜਦੋਂ ਪਹਿਲਾ ਫਾਇਰ ਹੁੰਦਾ ਦੇਖਦੇ ਪਏ ਆ ਤੁਸੀਂ ਕਿੱਥੇ ਨੂੰ ਫਾਇਰ ਉਹਦਾ ਚੱਲਦਾ ਪਿਆ ਉਹ ਪਹਿਲਾ ਫਾਇਰ।
ਜਿੱਦਾਂ ਪਹਿਲਾ ਫਾਇਰ ਚੱਲਿਆ, ਕਹਿੰਦੇ ਮਾਰਿਆ।
ਵੀਡੀਓ ਦੇ ਵਿੱਚ ਨਜ਼ਰ ਭੈਣ ਜੀ ਆ ਰਿਹਾ ਵੀ ਪਹਿਲਾ ਫਾਇਰ ਉਹਨਾਂ ਦੀ ਛਾਤੀ ਤੇ ਲੱਗਾ ਤੇ ਜਦੋਂ ਡਿੱਗਦੇ ਡਿੱਗਦੇ ਉਹਨਾਂ ਨੇ ਇਸ਼ਾਰਾ ਕਰਕੇ ਵੀ ਨਾਲ ਦੇ ਬੰਦੇ ਨੂੰ ਕਿਹਾ ਵੀ ਇਹਨੇ ਗੋਲੀ ਮਾਰੀ ਮੈਨੂੰ।
ਭਾਜੀ, ਇਸ ਬਾਰੇ ਮੈਨੂੰ
ਨਹੀਂ ਪਤਾ।
ਨਹੀਂ ਪਤਾ ਭਾਜੀ।
ਹੁਣ ਪਰਿਵਾਰ, ਕਿਉਂਕਿ ਕਹਿੰਦੇ ਤੁਹਾਡੇ ਪਤੀ ਸਮਾਜ ਸੇਵਕ ਸੀਗੇ, ਪਿੰਡ ਦੇ ਵਿੱਚ ਕਾਫੀ ਲੋਕਾਂ ਦੇ ਹੈਲਪ ਕੀਤੀ ਉਹਨਾਂ ਨੇ, ਉਹ ਇਸ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਆ ਸਾਰੇ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੋ ਵੀ ਹੈਗਾ।
ਭਾਜੀ, ਉੱਥੇ ਵੀ ਜਦ ਲੈ ਗਏ ਨਾ, ਉਹਨਾਂ ਨੇ ਇਹੀ ਗੱਲ ਕਹੀ।
ਕਿਉਂਕਿ ਉਹ ਪਿੰਡ ਕਹਿੰਦੇ ਕਿ ਕਰੋਨਾ ਦੇ ਵਿੱਚ ਵੀ ਸਾਰਿਆਂ ਦੇ ਘਰਾਂ ਦੇ ਵਿੱਚ ਆਟਾ, ਦਾਲ ਜੋ ਵੀ ਹੈ, ਬਿਨਾਂ ਕਿਸੇ ਭੇਦਭਾਵ ਤੋਂ ਕੰਮ ਕਰਦੇ।
ਕਹਿੰਦੇ ਨਹੀਂ, ਮੈਂ ਨਾਲ ਲੈ ਕੇ ਗਿਆ ਤਾਂ ਉਹ ਕਹਿੰਦੇ ਵੀ ਇਹਨੂੰ ਅਟੈਕ ਹੋ ਗਿਆ ਜਿੱਦਾਂ। ਹਾਂ ਹਾਂਜੀ, ਅਟੈਕ ਹੋ ਗਿਆ ਜਿੱਦਾਂ, ਤੇ ਮੈਂ ਨਾਲ ਸੀ, ਨਾਲ ਜਿੱਦਾਂ ਮੈਨੂੰ ਤਾਂ ਸੁਰਤ ਨਹੀਂ ਸੀ ਇੱਕ ਤਾਂ,
ਹੂੰ ਹੂੰ
ਸਰਪੰਚ ਸਾਹਿਬ, ਤੁਸੀਂ ਹਾਰਟ ਅਟੈਕ ਚਲੋ ਕਹਿ ਰਹੇ ਹੋ, ਤੇ ਜਿਹੜਾ ਆਪਣਾ ਪਿੰਡ ਦਾ ਹੀ ਜਿਹੜਾ ਕਾਫੀ ਵੱਡਾ ਦਾਇਰਾ ਜਿਨ੍ਹਾਂ ਨੇ ਧਰਨਾ ਲਗਾਇਆ ਸੀ, 200-250 ਬੁੜੀਆਂ ਬੰਦੇ ਅੱਜ ਇਕੱਠੇ ਹੋਏ ਸੀ, ਉਹ ਵਾਰ-ਵਾਰ ਇਹ ਕਿਉਂ ਗੱਲ ਕਹਿ ਰਹੇ ਆ ਵੀ ਉਹਨਾਂ ਨੂੰ ਗੋਲੀ ਮਾਰੀ ਗਈ ਹੈ?
ਤੇ ਉਹਨਾਂ ਨੇ।
ਭਾਜੀ, ਮੈਂ ਵੀ ਵੀਡੀਓ 'ਚ ਦੇਖਿਆ, ਪਤਾ ਨਹੀਂ ਭਾਜੀ, ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ।
ਆਲੇ ਦੁਆਲੇ ਨਾਲ ਦੇ ਪਿੰਡਾਂ ਦੇ ਸਰਪੰਚ ਵੀ ਉੱਥੇ ਪਹੁੰਚੇ ਨੇ, ਉਹ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ। ਧੁਲੇਤਾ ਪਿੰਡ ਦੇ ਸਰਪੰਚ ਪਹੁੰਚੇ ਹੋਏ ਸੀਗੇ, ਹੋਰ ਉੱਥੇ ਆਮ ਤਿਆਰੀਆਂ ਕਰ ਰਹੇ ਸੀ ਵੀ ਇੱਕ ਦੂਜੇ ਨੂੰ ਫੋਨ ਕਾਲ ਤੇ ਇਕੱਠੇ ਹੋ ਰਹੇ ਆ ਵੀ ਜਿਹੜੇ ਬਿੱਟੂ ਭਾਜੀ ਸੀਗੇ, ਆਪਣੇ ਪਰਮਜੀਤ ਭਾਜੀ ਸੀਗੇ, ਵੀ ਬਹੁਤ ਇੱਕ ਵੱਡੇ ਸਮਾਜ ਸੇਵੀ ਸੀ, ਵੀ ਬਹੁਤ ਜਿਹੜਾ ਵੱਡਾ ਪਿੰਡ ਨੂੰ ਘਾਟਾ ਇਲਾਕੇ ਨੂੰ ਹੋਇਆ।
ਭਾਜੀ, ਕੀ ਹੁਣ ਕਿ ਅਸੀਂ ਕਹਿ ਸਕਦੇ ਹਾਂ? ਅਸੀਂ ਤਾਂ ਕੁਛ ਨਹੀਂ ਕਹਿ ਸਕਦੇ ਭਾਜੀ, ਕਿਉਂਕਿ ਸਾਡੇ ਤਾਂ ਹੱਥਾਂ 'ਚ ਹੋਇਆ ਜਿੱਦਾਂ, ਹੁਣ ਕਹਿਣ ਨੂੰ ਤਾਂ ਜੋ ਮਰਜ਼ੀ ਪਤਾ ਭਾਜੀ।
ਸ਼ਰੇਆਮ ਇੱਥੇ ਗੋਲੀਆਂ ਤਿੰਨ ਚਾਰ ਚੱਲੀਆਂ, ਪੁਲਿਸ ਵੱਲੋਂ ਕੋਈ ਬਿਆਨ ਲੈ ਗਏ ਤੁਹਾਡੇ? ਪੁਲਿਸ ਵੱਲੋਂ ਕੋਈ ਤੁਹਾਡੇ ਬਿਆਨ ਲੈ ਗਏ?
ਹਾਂਜੀ ਹਾਂਜੀ ਭਾਜੀ, ਲੈ ਗਏ ਆ।
ਲੈ ਕੇ ਗਏ। ਤੁਸੀਂ ਦੱਸਿਆ ਉੱਥੇ ਫਾਇਰਿੰਗ ਹੋਈ?
ਹਾਂਜੀ ਹਾਂਜੀ।
ਨਹੀਂ ਭਾਜੀ, ਸਾਨੂੰ ਪਤਾ ਹੀ ਨਹੀਂ।
ਭਾਜੀ, ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੈਨੂੰ ਪਤਾ ਹੀ ਨਹੀਂ ਭਾਜੀ ਫਾਇਰਿੰਗ ਹੋਈ।
ਲੈ ਦੱਸ ਹੁਣ ਤੁਸੀਂ।
ਨਹੀਂ, ਵੀਡੀਓ ਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ।
ਹਾਂਜੀ, ਮੈਂ ਵੀ ਦੇਖਿਆ, ਪਰ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਭਾਜੀ, ਮੈਨੂੰ ਪਤਾ ਹੀ ਨਹੀਂ ਲੱਗਾ।
ਇਹ ਤਾਂ ਜਿੱਦਾਂ ਬੌਂਦਲ ਗਏ ਜਦੋਂ ਹੋਇਆ ਡਿੱਗ।
ਚਲੋ ਡੀਜੇ ਚੱਲਦਾ ਸੀਗਾ।
ਪੁਲਿਸ ਨੇ ਕਿਸੇ ਬੰਦੇ ਦੇ ਪਿੰਡ ਦੇ ਬਿਆਨ ਦਰਜ ਨਹੀਂ ਕੀਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ। ਭਗਵੰਤ ਮਾਨ ਸਰਕਾਰ ਕਹਿ ਰਹੀ ਆ ਵੀ ਗੋਲੀ ਜਿਹੜੀ ਸ਼ਰੇਆਮ ਚਲਾਣੀ ਇਹ ਜਿਹੜੀ ਸਭ ਤੋਂ ਵੱਡਾ ਗੁਨਾਹ ਹੈ।
ਹਾਂਜੀ ਭਾਜੀ, ਇਹ ਤਾਂ ਗੱਲ ਹੈਗੀ ਆ।
ਭਾਜੀ, ਜ਼ਿਆਦਾ ਤੁਸੀਂ।
ਸ਼ਿਵਾਜੀ, ਦੱਸਿਓ ਜਿਹੜਾ ਇੱਕ ਚੱਕ ਦੇਸ ਰਾਜ ਦਾ ਇੱਕ ਮਾਮਲਾ ਕਾਫੀ ਹੋ ਰਿਹਾ, ਕੀ ਅਸਲ ਮਾਮਲਾ ਕੀ ਹੈ, ਇਹ ਮੌਤ ਕਿੱਦਾਂ ਹੋਈ ਹੈ, ਕਿੰਨੀ ਸੱਚਾਈ ਹੈ ਇਹਦੇ ਵਿੱਚ?
ਮੌਤ ਬਾਰੇ ਸਰ ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, ਸੂਚਨਾ, ਗੁਪਤ ਸੂਚਨਾ, ਉਹਦੇ ਆਧਾਰ ਤੇ ਮੈਂ ਇੱਥੇ ਆਇਆ ਸੀਗਾ ਜੀ ਪਿੰਡ ਚੱਕ ਦੇਸਰਾਜ।
ਤੇ ਇੱਥੇ ਆਇਆ ਸੀ ਮੈਂ ਉਹਨਾਂ ਦੀ ਮਿਸਜ ਨੂੰ, ਜਿਹੜੇ ਸਰਪੰਚ ਨੇ ਨੀਰੂ ਕੌਰ ਜੀ, ਉਹਨਾਂ ਨੂੰ ਮਿਲਿਆ, ਉਹਨਾਂ ਦੇ ਸਿਸਟਰ ਹੈਗੇ ਆ, ਉਹਨਾਂ ਦੇ ਬ੍ਰਦਰ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ। ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਵੀ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਬਟ ਮੌਤ ਜ਼ਰੂਰ ਹੋਈ ਆ। ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ, ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ।
ਸਰ, 17 ਤਰੀਕ ਦਾ ਵਾਕਿਆ ਹੈ, ਜਾਗੋ ਦਾ ਪ੍ਰੋਗਰਾਮ ਸੀ।
ਤੇ ਉਹ ਜੀ ਜੀ ਜੀ
ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਕਿ ਹੁਣ ਨਿਊਜ਼ ਚੈਨਲਾਂ ਤੇ ਵੀ ਚੱਲ ਰਹੀ ਹੈ।
ਜੀ ਜੀ।
ਤਿੰਨ ਫਾਇਰ ਉਹਦੇ ਵਿੱਚ ਸਾਫ਼ ਕੀਤੇ ਨਜ਼ਰ ਆ ਰਹੇ ਆ, ਬੰਦਾ ਬਿਲਕੁਲ ਪੂਰੀ ਤਰ੍ਹਾਂ ਨਾਲ ਪਹਿਚਾਨ ਹੋ ਰਿਹਾ।
ਹਾਂਜੀ, ਬਿਲਕੁਲ
ਇਸੇ ਫੰਕਸ਼ਨ ਦੇ ਵਿੱਚ ਉਹ ਪਹੁੰਚਿਆ ਹੋਇਆ ਸੀ, ਨਜ਼ਰ ਸਾਫ਼ ਆ ਰਿਹਾ ਵਾ, ਛਾਤੀ ਤੇ ਗੋਲੀ ਵੱਜੀ ਆ, ਬੰਦਾ ਨੀਚੇ ਗਿਰਿਆ ਵਾ ਤੇ ਗਿਰਦਾ ਗਿਰਦਾ ਸਾਫ਼ ਤੌਰ ਤੇ ਸਿੱਧਾ ਗੋਲੀ ਚਲਾਉਣ ਵਾਲੇ ਵੱਲ ਇਸ਼ਾਰਾ ਕਰ ਰਿਹਾ ਵੀ ਇਹਨਾਂ ਨੇ ਮੈਨੂੰ ਗੋਲੀ ਮਾਰੀ ਆ।
ਜੀ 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 ਜੀ।
ਉਹ ਵੀਡੀਓ ਦੇ ਆਧਾਰ ਤੇ ਪੁਲਿਸ ਵੱਲੋਂ ਹਾਲੇ ਤੱਕ ਕੀ ਕਾਰਵਾਈ ਕੀਤੀ ਗਈ?
ਦੇਖੋ ਜੀ, ਇਹ ਜਿਹੜਾ ਤੇਰਾ ਫਾਇਰ ਹੋਣ ਦੀ ਹੈਗੀ ਆ ਵੀ ਉਹ ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ, ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ, ਜੋ ਵੀ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ। ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ, ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਹੈ ਉਹ ਗੋਲੀ ਲੱਗਣ ਨਾਲ ਨਹੀਂ ਹੋਈ, ਉਹਨਾਂ ਦੀ ਜਿਹੜੀ ਡੈਥ ਹੈਗੀ ਆ ਉਹ ਹਾਰਟ ਅਟੈਕ ਨਾਲ ਹੋਈ ਹੈ।
ਚੱਕ ਦੇਸਰਾਜ ਪਿੰਡ ਦਾ ਜਿਹੜਾ ਇੱਕ ਹਿੱਸਾ ਆ ਐਸਸੀ ਭਾਈਚਾਰਾ, ਬੜੇ ਵੱਡੇ ਪੱਧਰ ਦੇ ਆਲੇ ਦੁਆਲੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਸੀ, ਇੱਥੇ ਧਰਨਾ ਹੱਲੇ ਵੀ ਲੱਗਾ ਹੋਇਆ।
ਤੇ ਜੀ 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 ਜੀ।
ਉਹ ਕਹਿ ਰਹੇ ਆ ਵੀ ਕਾਰਵਾਈ ਪੁਲਿਸ ਦੀ ਬਹੁਤ ਜਿਹੜੀ ਆ ਢਿੱਲੀ ਚੱਲ ਰਹੀ ਆ, ਜਦ ਸ਼ਰੇਆਮ ਉੱਥੇ ਗੋਲੀਆਂ ਚੱਲੀਆਂ ਸੀ, ਆਖਿਰਕਾਰ FIR ਕਿਉਂ ਨਹੀਂ ਹੋਈ? ਇਹਦਾ ਤੁਸੀਂ ਕੀ ਜਵਾਬ ਦਿਓਗੇ?
ਸਰ ਇਹਦੇ ਵਿੱਚ ਇਹ ਆ ਵੀ ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਜੀ। ਕੱਲ੍ਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ, ਤੇ ਕੱਲ੍ਹ ਉਸੇ ਵੇਲੇ ਪੁਲਿਸ ਜਿਹੜੀ ਐਕਸ਼ਨ 'ਚ ਆ ਗਈ ਹੈ, ਤੇ ਉਸ ਤੋਂ ਪਹਿਲਾਂ ਤਾਂ ਕੋਈ ਇੰਟੀਮੇਸ਼ਨ ਹੀ ਨਹੀਂ ਹੋਇਆ ਹੈਗੀ ਸਾਡੇ ਕੋਲ ਵੀ ਕੋਈ ਗੋਲੀ ਚੱਲੀ ਹੈ ਜਾਂ ਕੀ ਹੈ ਜਾਂ ਕੋਈ ਡੈਥ ਹੋਈ ਹੈ। ਕੋਈ ਨਾ ਲਿਖਤੀ ਇਨਫੋਰਮੇਸ਼ਨ ਹੈ, ਨਾ ਕੋਈ ਸਾਡੇ ਕੋਲ।
ਪਬਲਿਕ ਪਲੇਸ ਤੇ ਸ਼ਰੇਆਮ ਗੋਲੀਆਂ ਚਲਾਉਣ ਦਾ ਪਰਚਾ ਦਿੱਤਾ ਜਾਏਗਾ?
ਬਿਲਕੁਲ ਜੀ, ਸ਼ੋਰ ਸ਼ੋਰ 101।
ਨਹੀਂ ਨਹੀਂ, ਪਰ ਐਕਸ਼ਨ ਦੇ ਵਿੱਚ ਪੁਲਿਸ ਕਿੱਦਾਂ ਆਈ ਹੈ? FIR ਹਾਲੇ ਤੱਕ ਨਹੀਂ ਲਾਂਚ ਕੀਤੀ ਪੁਲਿਸ ਨੇ।
ਸਰ, ਐਕਸ਼ਨ ਦੇ ਵਿੱਚ ਉਹਨੂੰ ਤਸਦੀਕ ਕੀਤਾ ਜਾ ਰਿਹਾ, ਵੈਰੀਫਾਈ ਕੀਤਾ ਜਾ ਰਿਹਾ ਵੀ ਬੰਦਾ ਜਿਹੜਾ ਗੋਲੀ ਚਲਾਉਣ ਵਾਲਾ ਉਹਨੂੰ ਚੰਗੀ ਤਰ੍ਹਾਂ ਉਹਨੂੰ ਸ਼ਨਾਖਤ ਕਰਕੇ ਬਾਈ ਨੇਮ ਜਿਹੜਾ ਪਰਚਾ ਦਿੱਤਾ ਜਾਵੇ।
ਅਨੰਤ ਤੇ ਪਰਚਾ ਦਿੰਦੇ ਹੀ ਹੋ, ਉਹ ਪਹਿਲੀ ਵਾਰ ਦੇਣਾ।
ਹਾਂਜੀ, ਉਹ ਸਰ ਫਿਰ ਵੀ ਮੇਰੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਇਸ ਤਰ੍ਹਾਂ ਹੈ ਵੀ ਪਹਿਲਾਂ ਵੈਰੀਫਾਈ ਕਰੋ, ਤਸਦੀਕ ਕਰਕੇ ਫਿਰ FIR ਦਰਜ ਕੀਤੀ ਜਾਵੇ। ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਆ, ਠੀਕ ਆ ਜੀ। ਪਰਚਾ ਜਿਹੜਾ ਆ ਉਹ ਅੱਜ।
ਕਿਤੇ ਨਾ ਕਿਤੇ ਲੱਗ ਰਿਹਾ ਵੀਡੀਓ ਵਾਇਰਲ ਹੋਈ ਆ, ਧਰਨਾ ਲੱਗਾ ਆ ਤੇ ਹੁਣ ਪੁਲਿਸ ਜਿਹੜਾ ਹੈਗੀ ਆਪਣਾ ਸਹੀ ਤਰੀਕੇ ਨਾਲ ਡਿਊਟੀ ਕਰ ਰਹੀ ਆ।
ਬਿਲਕੁਲ ਜੀ, ਬਿਲਕੁਲ।
ਪਹਿਲਾਂ ਮਿਲੀ ਭਗਤ ਨਹੀਂ ਸੀਗੀ, ਪਹਿਲਾਂ ਜਿਹੜੀ ਮਿਲੀ ਭਗਤ ਨਹੀਂ ਸੀ, ਕਿਉਂਕਿ ਪਿੰਡ ਵਾਲਿਆਂ ਨੇ ਸ਼ਰੇਆਮ ਮੀਡੀਆ ਨਾਲ ਅੱਜ ਇਹੀ ਚਰਚਾ ਹੋਈ ਆ ਵੀ ਪੁਲਿਸ ਨੂੰ 17 ਤਰੀਕ ਤੋਂ ਹੀ ਪਤਾ ਹੈ ਸਾਰਾ ਕੀ ਹੋਇਆ, ਪਰ ਕਿਤੇ ਨਾ ਕਿਤੇ ਢਿੱਲੀ ਕਾਰਵਾਈ ਹੋ ਰਹੀ ਹੈ।
ਹਾਂਜੀ, ਨਹੀਂ ਨਹੀਂ ਸਰ, ਨਹੀਂ ਨਹੀਂ, ਸਾਡੇ ਕੋਲ ਕੋਈ ਇੰਟੀਮੇਸ਼ਨ ਨਹੀਂ ਜੀ। ਜੇਕਰ ਕੋਈ ਇੱਦਾਂ ਦੀ ਇੰਟੀਮੇਸ਼ਨ ਹੁੰਦੀ, ਨਾ ਤੇ ਹਸਪੀਟਲ ਵੱਲੋਂ ਆਈ ਹੈ, ਨਾ ਪਰਿਵਾਰਕ ਮੈਂਬਰਾਂ ਵੱਲੋਂ ਆਈ ਹੈ ਜੀ, ਕੋਈ ਇੰਟੀਮੇਸ਼ਨ ਨਹੀਂ ਆਪਣੇ।
ਪੁਲਿਸ ਹਸਪੀਟਲ ਗਈ ਸੀਗੀ, ਵੈਰੀਫਾਈ ਕੀਤਾ ਪੁਲਿਸ ਨੇ?
ਨਹੀਂ ਸਰ, ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਤਾਂ ਫਿਰ ਕੀ ਕਰਾਂਗੇ ਅਸੀਂ?
ਨਹੀਂ, ਉਸ ਤੋਂ ਬਾਅਦ ਕੀਤਾ ਵੈਰੀਫਾਈ
ਕਦ ਤੋਂ ਆ ਜੀ, ਕਦ ਤੋਂ ਬਾਅਦ?
ਜਦੋਂ ਲੈ ਕੇ ਗਏ, ਜਿੱਦਣ ਲੈ ਕੇ।
ਜੋ ਵੀਡੀਓ ਵਾਇਰਲ ਹੋਈ ਹੈ।
ਦੇਖੋ ਜੀ, ਹੁਣ ਜਿਹੜਾ ਵੈਰੀਫਾਈ ਕਰਨ ਵਾਸਤੇ ਜਦੋਂ ਹੁਣ ਅਸੀਂ ਆਪਣਾ ਕਾਰਵਾਈ ਆਰੰਭ ਕੀਤੀ ਆ, ਹੁਣ ਅਸੀਂ ਸਟੈਪ ਬਾਈ ਸਟੈਪ ਸਾਰੇ ਜਿਹੜੇ ਆ ਆਪਣੇ ਜਿਹੜੇ।